ਤੁਸੀਂ ਜੁੜੇ ਹੋ ਜੀ KALANAUR POST NEWS ਦੇ ਨਾਲ। ਇਸ ਵੇਲੇ ਜੋ ਰਾਵੀ ਦਰਿਆ ਦਾ ਹੜ੍ਹ ਆਇਆ ਹੋਇਆ ਹੈ, ਭਾਈ ਮਨਜੋਤ ਸਿੰਘ ਬਾਬਾ ਦੀਪ ਸਿੰਘ ਸੇਵਾ ਦਲ ਵੱਲੋਂ ਰੈਸਕਿਊ ਕਰਨ ਜਾ ਰਹੇ ਹਾਂ। ਪਹਿਲਾਂ ਕੇਰਲਾ ਇੰਟਰਨੈਸ਼ਨਲ ਸਕੂਲ ਦੇ ਵਿੱਚੋਂ ਰੈਸਕਿਊ ਕੀਤਾ ਗਿਆ, ਜੋ ਉੱਥੇ ਮਜ਼ਦੂਰ ਸਨ ਜਾਂ ਬੱਚੇ ਸਨ, ਲੇਡੀਜ਼ ਸਨ। ਹੁਣ ਗਊਸ਼ਾਲਾ ਵਿੱਚ ਜੋ ਪਸ਼ੂ ਬੱਝੇ ਹਨ, ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ। ਤੁਸੀਂ ਪਾਣੀ ਦੇਖ ਸਕਦੇ ਹੋ ਕਿੰਨਾ ਪਾਣੀ ਹੈ, ਕਿਸ਼ਤੀ ਵਿੱਚ ਜਾ ਰਹੇ ਹਾਂ। ਸਾਡੇ ਨਾਲ ਗਊਸ਼ਾਲਾ ਦੇ ਚੇਅਰਮੈਨ ਵੀ ਮੌਜੂਦ ਨੇ। ਸਰ, ਕੀ ਨਾਮ ਜੀ ਆਪਣਾ?
ਸਰ ਵਿਨੈ ਵਸ਼ਿਸ਼ਟ ਮੇਰੇ ਕੋਲ, ਪ੍ਰਾਂਤ ਮੰਤਰੀ ਵਿਸ਼ਵ ਹਿੰਦੂ ਪਰਿਸ਼ਦ। ਇਹ ਜਿਹੜੀ ਕਲਾਨੌਰ ਗਊਸ਼ਾਲਾ ਹੈ, ਇਹਦਾ ਇਸ ਸਮੇਂ ਸੰਚਾਲਨ ਦੀ ਜ਼ਿੰਮੇਵਾਰੀ ਵੀ ਆਪਣੇ ਕੋਲ ਹੈ ਔਰ ਸਾਡੀ ਟੀਮ ਇੱਥੇ ਸਵੇਰ ਦੀ ਲੱਗੀ ਹੋਈ ਹੈ ਜੀ। ਕੱਲ੍ਹ ਰਾਤੀ ਇੱਥੇ ਪਾਣੀ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਮੈਂ ਸਵੇਰੇ ਜਾ ਕੇ ਦੇ ਲੇਕਿਨ ਉਹਨੂੰ ਰੈਸਕਿਊ ਦੀ ਸੋਚ ਰਹੇ ਹਾਂ ਜੀ ਕਿ ਜੇ ਜੋ ਪੋਸੀਬਲ ਹੋ ਸਕੇਗਾ ਗਊਵੰਸ਼ ਦੇ ਲਈ ਕੀਤਾ ਜਾਵੇ ਔਰ ਉਹਨੂੰ ਬਾਹਰ ਕੱਢਣ ਲਈ ਵੀ ਬਸ ਪਤਾ ਨਹੀਂ ਤੇ ਮੈਨੂੰ ਲੱਗਦਾ ਹੈ ਕਿ ਆਪਾਂ ਨੂੰ ਥੋੜਾ ਸਮੇਂ ਵੇਟ ਕਰਨਾ ਪਏਗਾ, ਥੋੜਾ ਪਾਣੀ ਨੀਵਾਂ ਹੋਏਗਾ ਫਿਰ ਹੀ ਆਪਾਂ ਉਹਨਾਂ ਨੂੰ ਕੱਢ ਪਾਵਾਂਗੇ। ਵੈਸੇ ਉਹ ਉਹਨਾਂ ਦੇ ਅਸੀਂ ਰੱਸੇ ਖੋਲ ਦਿੱਤੇ ਹੋਏ ਨੇ ਗਲਾਂ ਤੋਂ, ਜਿਹਦੇ ਨਾਲ ਕਿ ਉਹ ਹੁਣ ਉਹ ਤੈਰ ਸਕਦੇ ਨੇ, ਉਹ ਡੁੱਬਣਗੇ ਨਹੀਂ।
ਉੱਥੇ ਦੇਖਿਆ ਜਾਏ ਤੇ ਸੇਵਾ ਪਹਿਲਾਂ ਸੇਵਾਦਾਰ ਹੈ ਸੀਗੇ ਉੱਥੇ?
ਹਾਂਜੀ, ਇਹ ਸੇਵਾਦਾਰ ਉੱਥੇ ਪਰਮਾਨੈਂਟ ਰਹਿੰਦੇ ਨੇ, ਉਹ ਦਿਨ ਭਰ ਰਾਤ ਉਹਨਾਂ ਦੀ ਡਿਊਟੀ ਹੈ। ਉੱਥੇ ਬੜੀ ਅੱਛੀ ਵਿਵਸਥਾ ਚਾਰੇ ਦੀ ਹਰ ਚੀਜ਼ ਦੀ ਕੀਤੀ ਗਈ ਸੀਗੀ, ਲੇਕਿਨ ਇਹ ਜਿਹੜੀ ਕੁਦਰਤੀ ਆਪਦਾ ਆਈ ਹੈ ਉਸ ਕਰਕੇ ਥੋੜੀ ਜਿਹੀ ਸਮੱਸਿਆ ਆ ਗਈ ਹੈ, ਕਿਉਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਾ ਹੈ। ਤੇ ਅਸੀਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਜੀ ਕਿ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਪਰਮਾਤਮਾ ਥੋੜਾ ਠੱਲ ਪਾਵੇ ਔਰ ਜਿਹੜਾ ਅਸੀਂ ਗਊਵੰਸ਼ ਨੂੰ ਬਚਾ ਸਕੀਏ ਔਰ ਤੇ ਅਸੀਂ ਕਾਰਜ।
ਜੇਕਰ ਜੇਕਰ ਉਸ ਰੱਸੇ ਖੋਲ ਕੇ ਗਊ
ਇਹ ਜਿਹੜੇ ਉੱਚੇ ਏਰੀਆ ਨਾ ਜੀ, ਥੋੜੇ ਕਲਾਨੌਰ ਦੀ ਪਰਲੀ ਸਾਈਡ ਤੇ ਕੁਝ ਉੱਚੇ ਕੋਈ ਸਟੇਡੀਅਮ ਵਗੈਰਾ ਨੇ, ਹਾਂਜੀ, ਉਹਦੇ ਜਿਹੜੇ ਸਟੇਡੀਅਮ ਬਣੇ ਹੋਏ ਨੇ, ਅਸੀਂ ਉਹਨਾਂ ਦੇ ਵਿੱਚ ਵੀ ਵਿਵਸਥਾ ਕਰ ਦਿੱਤੀ, ਸਾਰਾ ਰੱਖ ਰਖਾਵ ਦੀ ਤੇ ਉਹਦੀ ਬਿਲਕੁਲ ਤਿਆਰੀ ਹੈ ਜੀ ਸਾਡੀ ਜੀ।
ਸੋ ਇਹ ਸਨ ਗਊਸ਼ਾਲਾ ਦੇ ਵੱਟ ਦਿੱਤੇ ਜਾਣਗੇ ਤੇ ਗਊ ਆਪਣੇ ਆਪ ਹੀ ਉੱਥੇ ਜਾਣਗੇ ਜਾਂ ਟਰੱਕਾਂ ਦਾ ਇੰਤਜ਼ਾਮ ਕੀਤਾ ਗਿਆ ਕਿ ਜਿਹਨਾਂ ਨੂੰ ਕਲਾਨੌਰ ਦੇ ਵਿੱਚ ਉੱਚੀ ਥਾਵਾਂ ਵਿੱਚ ਲਿਜਾ ਕੇ ਰੱਖਿਆ ਜਾਵੇਗਾ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਪਾਣੀ ਦਾ ਵਹਾਅ ਕਿੰਨਾ ਤੇਜ਼ ਹੈ, ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਅਸੀਂ
ਅਸੀਂ ਨਹੀਂ ਜਾਣਦੇ ਕਿੰਨੇ ਲੋਕ ਇਸ ਪਾਣੀ ਦੇ ਅੰਦਰ ਫਸੇ ਹੋਏ।
ਨਾਲ ਨੇ ਸਾਡੇ, ਗੱਲਬਾਤ ਕਰ ਲੈਂਦੇ ਹਾਂ। ਸਰ, ਹੁਣ ਇਸ ਟਾਈਮ ਆਪਾਂ ਜਾ ਰਹੇ ਹਾਂ ਜੀ ਇੱਧਰ ਗਊਸ਼ਾਲਾ ਵਿੱਚ ਜਾ ਰਹੇ ਹਾਂ ਜੀ?
ਹਾਂਜੀ ਬਾਈ, ਜਾ ਰਹੇ ਆ ਜੀ। ਉੱਥੇ ਕਾਫੀ ਜਿਹੜੇ ਪਸ਼ੂ, ਜਿਹੜੀਆਂ ਗਾਵਾਂ ਉੱਥੇ ਫਸੀਆਂ ਹੋਈਆਂ। ਹਾਂਜੀ, ਉੱਥੇ ਜਾ ਰਹੇ ਆ ਬਾਈ ਜੀ, ਰੈਸਕਿਊ ਵੀ ਚੱਲ ਰਿਹਾ, ਨਾਲ ਇਨਸਾਨਾਂ ਦੇ ਆਪਰੇਸ਼ਨ ਜਿਹੜਾ ਜਾਰੀ ਹੈ ਜੀ ਕੀਤਾ।
ਅਸੀਂ ਦੇਖ ਰਹੇ ਹਾਂ ਵੀ ਤੁਹਾਡੀ ਸੇਵਾ ਵੱਲੋਂ ਬਹੁਤ ਸਵੇਰ ਦਾ ਯਾਨੀ ਕਿ ਬਹੁਤ ਪ੍ਰਚਾਰ ਕੀਤਾ ਗਿਆ, ਯਾਨੀ ਕਿ ਕਦੀ ਸਕੂਲ ਦੇ ਵਿੱਚ ਵੀ ਕੀਤਾ ਗਿਆ ਇਸ।
ਹਾਂਜੀ ਬਾਈ ਜੀ, ਸ਼ੈਲਟਰਾਂ ਤੋਂ ਕਾਫੀ ਹੋਰ ਇੱਕ ਪ੍ਰੈਗਨੈਂਟ ਸਾਡੀ ਭੈਣ ਸੀਗੀ, ਉਹਨਾਂ ਨੂੰ ਵੀ ਰੈਸਕਿਊ, ਜਿੱਥੇ ਵੀ ਪ੍ਰਸ਼ਾਸਨ।
ਜਿੱਥੇ ਪ੍ਰਸ਼ਾਸਨ ਨੂੰ ਕਾਲਾਂ ਆਉਂਦੀਆਂ ਜਾਂ ਆਪਾਂ ਨੂੰ ਕਾਲਾਂ ਆਉਂਦੀਆਂ। ਹਾਂਜੀ, ਗਊਸ਼ਾਲਾ ਜਾ ਰਹੇ ਹਾਂ।
ਸੋ ਸਾਡੇ ਨਾਲ ਕਲਾਨੌਰ ਦੇ SHO Amritpal.
ਜਿੰਨੀ ਸਪੋਰਟ ਹੋ ਰਹੀ ਹੈ with the help of civil ਜਿਹੜੇ ਬੰਦੇ ਆਏ ਨੇ ਨਾਲ ਜੁੜ ਕੇ ਜਿੰਨੀ ਹੈਲਪ ਕੀਤੀ ਜਾ ਸਕਦੀ, ਜਿੰਨੇ ਵੱਧ ਤੋਂ ਵੱਧ ਇਵੈਕੂਏਟ ਕੀਤੇ ਜਾ ਸਕਦੇ ਕਰ ਰਹੇ ਆ। ਇੱਕ ਥੋੜੀ ਦੇਰ ਪਹਿਲਾਂ ਕਾਲ ਆਈ ਸੀ ਕਿ ਕਿਸੇ ਲੇਡੀ ਕੇਰਲਾ ਇੰਟਰਨੈਸ਼ਨਲ ਸਕੂਲ ਵੀ ਕੀਤਾ ਹੈ ਐਂਡ ਹੁਣ ਪਤਾ ਲੱਗਿਆ ਸਾਡੇ ਨਾਲ ਇੱਥੇ ਸਰਕਾਰੀ ਗਊਸ਼ਾਲਾ ਜਿਹਦੇ ਵਿੱਚ ਪਤਾ ਲੱਗਿਆ ਕਿ ਉਹਨਾਂ ਦੇ ਨੋਟਸ ਲੱਗੇ, ਟਾਈ ਅਪ ਕੀਤੇ ਹੋਏ ਆ ਐਂਡ ਪਾਣੀ ਦਾ ਲੈਵਲ ਉੱਥੇ ਉਹਨਾਂ ਦੇ ਰੱਸੇ ਖੋਲ ਸਕੇ ਤਾਂ ਕਿ ਗਾਈਆਂ ਫਲੋ ਹੋ ਕੇ ਜਾਂ ਫਿਰ ਕਿਸ ਤਰ੍ਹਾਂ ਉਹ ਨਿਕਲ ਸਕਣ ਉੱਥੇ ਤੇ।
ਸਕੂਲ ਵਿੱਚ ਜਿਹੜੇ ਫਸੇ ਹੋਏ ਸੀ ਸਾਰੇ ਨਿਕਲ
ਅਸੀਂ ਰੈਸਕਿਊ ਕਰ ਚੁੱਕੇ ਹਾਂ, everybody has been rescued from there. ਉਹ ਸਾਰੇ ਬਾਹਰ ਆ ਚੁੱਕੇ ਆ ਤੇ ਅਸੀਂ ਆਪਾਂ ਗਊਸ਼ਾਲਾ ਜਾ ਕੇ ਵੇਖਦੇ ਹਾਂ ਕਿ ਉੱਥੇ ਕੀ ਹਾਲਾਤ ਹੈ ਕਿ ਨਹੀਂ।
ਜਿਹੜੇ ਸਰ ਰੈਸਕਿਊ ਕਰਕੇ ਲਿਆਂਦੇ ਨੇ, ਉਹਨਾਂ ਦੇ ਇੰਤਜ਼ਾਮ ਵਾਸਤੇ ਕੀ ਕੀਤਾ ਹੈ?
ਸਿਵਲ ਨੇ ਉੱਥੇ ਉਹਨਾਂ ਦੇ ਰਹਿਣ ਦਾ, ਖਾਣ ਪੀਣ ਦਾ ਸਾਰਾ ਇੰਤਜ਼ਾਮ ਕੀਤਾ ਹੋਇਆ ਹੈ। ਅਸੀਂ ਜਿਹੜੇ ਵੀ ਰੈਸਕਿਊ ਕੇ ਆ ਰਹੇ, ਉਹ ਕੋਈ ਨਹੀਂ ਹੈਗਾ ਇੱਥੇ, ਫਿਰ ਉਹ ਸਕੂਲਾਂ 'ਚ ਰੱਖੇ ਜਾ ਰਹੇ ਨੇ। ਇੱਥੇ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਉਹਨਾਂ ਨੂੰ ਰੋਟੀ ਪਾਣੀ ਦਿੱਤੀ ਜਾ ਰਹੀ ਹੈ, ਉਹਨਾਂ ਦਾ ਰਹਿਣ ਦਾ ਇੰਤਜ਼ਾਮ ਕੀਤੇ ਗਏ।
ਮਤਲਬ ਅਜੇ ਕੋਈ ਇਨਫੋਰਮੇਸ਼ਨ ਆਈ ਕੋਈ ਡੇਰਿਆਂ ਤੇ ਜਾਂ ਕਿਤੇ ਵੀ ਮਤਲਬ ਸੈਲਰ ਜਿਵੇਂ ਹੋਰ ਫਸਿਆ ਹੋਵੇ?
ਜਿੱਦਾਂ ਜਿੱਦਾਂ ਕਾਲਸ ਆ ਰਹੀਆਂ, ਫੋਨ ਸਾਡੇ ਨਾਲ ਨੇ, ਜਿੱਦਾਂ ਜਿੱਦਾਂ ਕਾਲ ਆ ਰਹੀ ਹੈ ਅਸੀਂ ਉੱਧਰ ਉੱਧਰ ਮੂਵ ਕਰੀ ਜਾ ਰਹੇ ਨੇ ਤੇ ਰੈਸਕਿਊ ਕਰੀ ਜਾ ਰਹੇ ਨੇ।
ਹੁਣ ਜਾ ਕੇ ਆਪਾਂ ਸੋ ਇਹ ਸਨ ਸਾਡੇ ਨਾਲ। ਤੁਸੀਂ ਜੁੜੇ ਹੋ KALANAUR POST NEWS ਦਾ, ਦੇਖਦੇ ਰਹੋ ਕਲਾਨੌਰ। ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ, ਅਲੱਗ-ਅਲੱਗ ਜਗ੍ਹਾ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਤੇ ਕਿਸ ਤਰ੍ਹਾਂ ਪਾਣੀ ਹੀ ਪਾਣੀ ਭਰਿਆ ਹੋਇਆ ਹਰ ਪਾਸੇ, ਇੱਥੋਂ ਤੱਕ ਕਿ ਹਰ ਪਾਸੇ ਪਾਣੀ, ਇੰਨਾ ਪਾਣੀ ਕਹਿੰਦੇ ਨੇ ਵੀ 1988 ਵਿੱਚ ਵੀ ਇੰਨਾ ਹੜ੍ਹ ਨਹੀਂ ਆਇਆ ਸੀ ਜਿੰਨਾ ਹੁਣ ਆਇਆ ਹੋਇਆ ਪਾਣੀ ਆਇਆ ਹੋਇਆ। ਤਸਵੀਰਾਂ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਹਾਂ ਹਰ ਟਾਈਮ। ਕਲਾਨੌਰ ਦੇ ਗਊਸ਼ਾਲਾ ਵਿੱਚ ਰੈਸਕਿਊ ਕਰਨ ਆਏ ਸੀਗੇ, ਪਰ ਇੱਥੋਂ ਦੇ ਲਾਗੇ ਪਿੰਡ ਦੇ ਲੋਕਾਂ ਨੇ ਕਹਿੰਦੇ ਕਿ ਪਹਿਲਾਂ ਹੀ ਲੋਕਾਂ ਉਹਨਾਂ ਰੱਸੇ ਵੱਢ ਦਿੱਤੇ।
ਕਲਾਨੌਰ ਪੁਲੀ ਤੇ ਖੜੇ ਆ। ਇੱਥੇ ਨਹੀਂ ਸਾਨੂੰ ਕੋਈ ਟਰਾਲੀ ਕੋਈ ਦੇਣ ਡਿਆ ਟਰੈਕਟਰ ਗਾਂਹ ਤੱਕ ਲਿਜਾਣ ਨੂੰ। ਹੁਣ ਇੱਥੇ ਬੋੜਿਆਂ ਥੋੜਾ ਆ ਜਾਣਾ।
ਭਾਈ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਪੰਚ ਸੁਬੇਗ ਸਿੰਘ ਜੀਓ ਜਲਾਈ। ਅਸੀਂ ਸਵੇਰੇ ਦੇਖਿਆ ਸੀ, ਮੁੰਡੇ ਭੇਜੇ ਸੀਗੇ, ਗਾਈਆਂ ਬਿਲਕੁਲ ਤਰਨ ਡੀਆਂ ਸੀਗੀਆਂ, ਬੱਚੇ ਛੋਟੇ ਤੇ ਕੁਝ ਮਰ ਗਏ ਨੇ ਵਿੱਚ, ਤੇ ਜਿਹੜੀਆਂ ਵੱਡੀਆਂ ਗਾਈਆਂ ਉਹਨਾਂ ਦੇ ਰੱਸੇ ਵੱਢ ਕੇ ਖੁੱਲੀਆਂ ਛੱਡੀਆਂ ਨੇ। ਬਹੁਤ ਨੁਕਸਾਨ ਹੋਇਆ, ਬਹੁਤ ਪਾਣੀ ਗਲੇ ਗਲੇ ਤੱਕ ਪਾਣੀ ਅੰਦਰ ਅਜੇ ਵੀ, ਤੇ ਬੜੇ ਲੋਕ ਫਸੇ ਪਏ ਨੇ। ਹੁਣ ਇੱਕ ਟਰੈਕਟਰ ਤੇ ਆਪਾਂ ਲੈ ਕੇ ਆਏ ਆ, ਸਰਪੰਚ ਸੂਰ ਵਾਲਾ ਨਾਲ, ਸੂਰ ਸਰਪੰਚ ਨਾਲ ਨੇ ਟਰੈਕਟਰ ਤੇ। 4-5 ਦਿਨ ਦੇ ਵਿੱਚੋਂ ਹਸਪਤਾਲ ਦੇ ਵਿੱਚ ਸਾਲੇ ਚੱਕ ਫਸੇ ਪਏ ਸੀਗੇ, ਨਰਾਲੀ ਦੇ ਸੀਗੇ। ਉਹ ਟੀਮ ਆਈ ਸੀਗੀ, ਉਹ ਹੁਣ ਲੈ ਕੇ ਗਈ ਆ। ਬਾਕੀ ਚਲੋ SHO ਸਾਹਿਬ ਆਏ ਨੇ, ਦੇ ਨੇ।
ਕਿੰਨੇ ਕੁ ਪਸ਼ੂ ਮਰ ਚੁੱਕੇ ਨੇ ਅੰਦਰ?
ਫਿਲਹਾਲ ਪੂਰਾ ਜਾਇਜ਼ਾ ਨਹੀਂ, ਅੰਦਰ ਨਹੀਂ ਪੂਰਾ ਜਾਇਆ ਗਿਆ।
ਸਵੇਰੇ 6-7 ਸੀਗੇ।
6-7 ਤਾਂ ਮਰੇ ਹੀ ਵੇਖੇ ਨੇ ਜਿਹੜੇ ਵਾਗੇ, ਬਾਕੀ ਗਾੜੀ ਜਿਹੜੇ ਜ਼ਿਆਦਾ ਉਧਰ ਸਾਡੇ ਕੋਲ ਨਹੀਂ ਗਾਂਹ ਜਾਏਗਾ। ਹੁਣ ਵੇਖੋ ਆਏ ਨੇ, ਪੰਜਾਬ ਪੁਲਿਸ ਆਈ, SHO Kalanaur ਵੀ ਪਹੁੰਚੇ ਨੇ।
ਬੋਲੀ ਚਲੋ, ਬੋਲੀ ਚਲੋ।
ਜਾ ਰਹੇ ਨੇ, ਵੇਖੋ, ਵੇਖ ਰਹੇ ਨੇ ਕੀ ਕਰਦੇ ਨੇ ਗਾੜੀ, ਜਾ ਰਹੇ ਨੇ।
ਪਾਣੀ ਕਿੰਨਾ ਕਿੰਨਾ ਜੱਗੇ?
ਪਾਣੀ ਤਾਂ ਬਹੁਤ ਜ਼ਿਆਦਾ, ਪਾਣੀ ਤਾਂ 5-5 7-7 ਫੁੱਟ ਪਾਣੀ ਆ। ਪਹਿਲਾਂ ਪਾਣੀ ਜ਼ਿਆਦਾ ਸੀ, ਹੁਣ ਕੋਈ ਫੁੱਟ ਇੱਕ ਪਾਣੀ ਘਟਿਆ ਵਾ। ਪਹਿਲਾਂ ਪਾਣੀ ਜ਼ਿਆਦਾ, ਸਵੇਰ ਨੂੰ 1 ਫੁੱਟ ਪਾਣੀ ਘਟਿਆ, ਪਹਿਲਾਂ ਤਾਂ ਬਹੁਤ ਜ਼ਿਆਦਾ ਪਾਣੀ ਸੀਗਾ।
ਪਹਿਲਾਂ ਨਾਲੋਂ ਸਵੇਰ ਨੂੰ ਘਟਿਆ ਪਾਣੀ? ਇਸ ਵਕਤ ਪਹੁੰਚ ਚੁੱਕੇ ਆ ਜੀ KALANAUR ਦੇ ਗਊਸ਼ਾਲਾ ਵਿੱਚ, ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਸਰ। ਗਊਸ਼ਾਲਾ ਵਿੱਚ ਪਹੁੰਚੇ ਹੋ ਇਸ ਟਾਈਮ, ਕੀ ਹਾਲਾਤ ਨੇ?
ਕਰੀਬ 400-500 ਗਾਈਆਂ ਜਿਹੜੀਆਂ ਹੈਗੀਆਂ ਅੰਦਰ ਬੰਨੀਆਂ ਪਈਆਂ ਨੇ ਤੇ ਉਸ ਤੋਂ ਅਸੀਂ ਨੋਟਸ ਤੋਂ ਕੱਟਿਆ ਗਿਆ ਹੈ ਕਿ ਬੰਨੀ ਗਾਈਆਂ ਫ੍ਰੀਲੀ ਮੂਵ ਕਰ ਸਕੇ ਜਿੱਥੇ ਪਾਣੀ ਘੱਟ ਹੈ। ਅਸੀਂ ਹੁਣ ਦਰਵਾਜ਼ਾ ਖੋਲ ਰਹੇ ਹਾਂ ਕਿਉਂਕਿ ਮੇਰੇ ਖਿਆਲ ਇੱਕ ਦੋ ਦਿਨ ਤੋਂ ਚਾਰਾ ਨਹੀਂ ਸੀਗਾ, ਤੇ ਜਸਟ ਖੋਲਣ ਲੱਗੇ ਹਾਂ ਤੇ ਇਹਨਾਂ ਨੂੰ ਤੂੜੀ ਦੇ ਪਾਸੇ ਆ ਜਾਣਗੇ, ਜਿੱਧਰ ਤੂੜੀ ਕੁਝ ਖਾ ਸਕਣ ਤੇ ਆਪਣੇ ਆਪ ਨੂੰ ਸਰਵਾਈਵ ਕਰ ਸਕਣ, ਇਸ ਲਈ ਅਸੀਂ ਆਏ ਇੱਥੇ।
ਤੇ ਕਿੰਨੇ ਕੁ ਡੰਗਰ ਪਤਾ ਲੱਗੇ ਵੀ ਮਰ ਚੁੱਕੇ ਨੇ?
ਅਪਰੋਕਸ 500 ਡੰਗਰ ਹੈਗੇ ਆ ਜਿਹੜੇ ਇਸ ਤੱਕ ਅਜੇ ਪਾਰਟਿਕੂਲਰਲੀ ਨੰਬਰਿੰਗ ਨਹੀਂ ਕਹਿ ਸਕਦੇ, ਪਰ ਕੁਝ ਡੰਗਰ ਹੈਗੇ ਨੇ ਜਿਹੜੇ ਮਰ ਚੁੱਕੇ ਨੇ, ਜਿਹੜੇ ਪਹਿਲਾਂ ਤੋਂ ਬਿਮਾਰ ਸੀਗੇ, ਉਹ ਦੂਜੇ ਪਾਸੇ ਰੱਖੇ ਗਏ ਸੀ।
ਨਹੀਂ, ਮਰ ਕਿੰਨੇ ਕੁ ਚੁੱਕੇ ਨੇ ਜੀ? ਹਾਂ,
ਬਾਕੀ ਜਿਹੜੇ ਹੈਲਦੀ ਨੇ ਉਹਨਾਂ ਨੂੰ ਆਪਾਂ ਰੈਸਕਿਊ ਕਰਕੇ ਡੰਗਰਾਂ ਵੱਲ ਇੱਧਰ ਤੂੜੀ ਵੱਲ ਲੈ ਕੇ ਆ ਰਹੇ ਹਾਂ ਕਿ ਇੱਥੋਂ ਆਪਣੇ ਕੁਝ ਖਾ ਸਕਣ ਤੇ ਆਪਣੇ ਸਰਵਾਈਵ ਕਰ ਸਕਣ।
ਦੇਖਿਆ ਕਿ ਲੱਗਦੇ ਪਿੰਡਾਂ ਵੱਲੋਂ ਵੀ ਆ ਕੇ ਪਹਿਲਾਂ ਵੀ ਜਾਣੀ ਕਿ ਮੈਨੂੰ ਰੈਸਕਿਊ ਕੀਤਾ।
ਡੈਫੀਨਿਟਲੀ ਹੈਲਪ ਕਰ ਰਹੇ ਨੇ, ਕੋਆਪਰੇਟ ਕਰ ਰਹੇ ਨੇ, ਨਾਲ ਗਾਂਢ ਦੇ ਆਂਦੇ ਪਿੰਡ ਦੇ ਵੀ ਬੰਦੇ ਜਿਹੜੇ ਕੋਆਪਰੇਟ ਕਰ ਰਹੇ ਸਨ।
ਤੁਸੀਂ ਦੇਖ ਸਕਦੇ ਹੋ ਹਾਲਾਤ ਗਊਸ਼ਾਲਾ ਦੇ ਕਿੰਨੇ ਮਾੜੇ ਹਾਲਾਤ ਨੇ ਇਸ ਟਾਈਮ। ਤੂੜੀ ਤੂੜੀ ਪੂਰੀ ਭਿੱਜ ਚੁੱਕੀ ਹੈ ਤੇ ਇੱਧਰ ਵੀ ਤੁਸੀਂ ਸਾਰੇ ਪਾਸੇ ਹਾਲਾਤ ਦੇਖੋ, ਗਾਈਆਂ ਵਿੱਚ ਪਾਣੀ ਦੇ ਫਿਰ ਰਹੀਆਂ ਨੇ। ਕੈਮਰਾਮੈਨ ਨੂੰ ਕਹਾਂਗਾ ਅੱਗੇ ਜਾ ਕੇ ਦਿਖਾਇਆ ਜਾਵੇ। ਸਾਡੇ ਨਾਲ ਮੌਜੂਦ ਨੇ ਚੇਅਰਮੈਨ ਸਾਹਿਬ, ਅੱਜ ਪਹੁੰਚ ਗਏ ਇੱਥੇ ਗਊਸ਼ਾਲਾ ਦੇ ਵਿੱਚ, ਕਿਵੇਂ ਦੇ ਹਾਲਾਤ ਦੇਖੇ ਤੁਸੀਂ?
ਜੀ ਜੀ ਸਰ, ਹਾਲਾਤ ਤੁਹਾਡੇ ਸਾਹਮਣੇ ਹੈ ਜੀ। ਗਊ ਵੰਸ਼ ਜਿਹੜਾ ਉਹ ਬਿਲਕੁਲ ਪਾਣੀ ਦੇ ਵਿੱਚ ਡੁੱਬਿਆ ਪਿਆ ਜੀ। ਗਊਆਂ ਦਾ ਬਹੁਤ ਬੁਰਾ ਹਾਲ ਹੈ ਤੇ ਬਸ ਇਹਦੀ ਰੈਸਕਿਊ ਲਈ ਆਪਾਂ ਪ੍ਰਯਾਸ ਹੀ ਕਰ ਸਕਦੇ ਹਾਂ। ਉਹ ਸਾਰੇ ਅਸੀਂ ਰਲ ਕੇ ਤੁਹਾਡੇ ਨਾਲ ਸਹਿਯੋਗ ਨਾਲ ਸਾਰੇ ਲੱਗੇ ਹੋਏ ਹਾਂ। ਹੁਣ ਜਿਹੜਾ ਵਾੜਾ ਹੈ ਖੋੜ ਦਿੱਤਾ ਗਿਆ ਕਿਉਂਕਿ ਇੱਧਰ ਤੂੜੀ ਭਰੀ ਹੋਈ ਆ, ਉਹ ਤੁਰ ਫਿਰ ਕੇ ਆਪੇ ਜੜੀਆਂ ਉਹ ਖਾ ਲੈਣਗੀਆਂ ਔਰ ਜਿੰਨੀ ਜਲਦੀ ਹੋ ਸਕੇਗਾ ਅਸੀਂ ਆਪਾਂ ਇਹਨੂੰ ਇੱਥੋਂ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ।
ਸਰ
ਥੋੜਾ ਪਾਣੀ ਦਾ ਲੈਵਲ ਘਟਦਾ, ਜਿਹਦੇ ਨਾਲ ਕੋਈ ਸਾਧਨ ਇੱਥੇ ਆ ਸਕੇ, ਟਰੈਕਟਰ ਟਰਾਲੀ ਜਾਂ ਕੋਈ ਵਾਹਨ ਇੱਥੇ ਅੰਦਰ ਜਿਹੜਾ ਆ ਸਕੇ, ਉਹਦੇ ਨਾਲ ਆਪਾਂ ਰੈਸਕਿਊ ਕਰਕੇ ਇਹਨਾਂ ਨੂੰ ਬਾਹਰ ਇੱਕ ਸੁਰੱਖਿਅਤ ਜਗ੍ਹਾ ਤੇ ਲੈ ਕੇ ਜਾਵਾਂਗੇ ਜਲਦੀ ਤੋਂ ਜਲਦੀ।
ਸਾਡੇ ਨਾਲ ਹੋਰ ਵੀ ਮੌਜੂਦ ਨੇ ਗੱਲਬਾਤ।
ਸਵੇਰੇ ਸਰ, ਹਾਂਜੀ, ਅਸੀਂ ਸਰ ਸਵੇਰੇ ਆਏ ਹਾਂ ਦੋ ਬੰਦੇ।
ਹਾਂਜੀ ਭਾਜੀ, ਕੀ ਕਹੋਗੇ ਜੀ?
ਸਵੇਰੇ ਆਣ ਕੇ ਇਹਨਾਂ ਦੇ ਰੱਸੇ ਵੱਢੇ ਅਸੀਂ ਪਾਣੀ ਇਹਨਾਂ ਨਾਲ ਲੰਘ ਕੇ ਤੇ ਇਹਨਾਂ ਦੀ ਜਾਨ ਬਚਾਈ। ਉਹ ਕੁਛ ਡੰਗਰ ਮਤਲਬ ਜਿਹੜੇ ਬੱਚੇ ਛੋਟੇ ਉਹ ਮਰ ਚੁੱਕੇ ਨੇ, ਜਿਨ੍ਹਾਂ ਦੀ ਜਾਨ ਬਚਾਈ ਉਹ ਕੋਈ ਕਾਫੀ ਬਚਾ ਚੁੱਕੇ ਆ। ਸਵੇਰੇ ਸਵੇਰੇ ਅਸੀਂ ਦੋ ਬੰਦੇ ਆਏ ਆ ਆਪਣੇ, ਇੱਕ ਰਾਤ ਵਾਲਾ ਹਰਜੀਤ ਤੇ ਇੱਕ ਮੈਂ ਬਾਬਾ ਸੁੱਖਾ ਮੈਨੂੰ ਬੋਲਦੇ ਆ। ਅਸੀਂ ਆਣ ਕੇ ਇਹਨਾਂ ਦੀ ਜਾਨ ਬਚਾਈ, ਸਾਰੇ ਡੰਗਰਾਂ ਦੇ ਰੱਸੇ ਵੱਢੇ ਆਣ ਕੇ। ਉਹ ਜਾ ਕੇ ਦੇਖੋ ਸਾਰੇ ਖੁੱਲੇ ਫਿਰਦੇ ਪਏ ਆ। ਸਵੇਰੇ ਬਹੁਤ ਇਹਨਾਂ ਦਾ ਮੰਦਾ ਹਾਲ ਹੀ, ਹੁਣ ਠੀਕ ਠਾਕ ਬਿਲਕੁਲ ਓਕੇ ਆ।
ਜੇ ਤੁਹਾਡੇ ਕਹਿੰਦੇ ਵੀ ਰੱਸੇ ਨਾ ਖੋਲਦੇ ਤਾਂ ਮਤਲਬ ਨੁਕਸਾਨ ਵਾਪਰ।
ਰੱਸੇ ਖੋਲ ਦੇਣਾ ਤੇ ਫਿਰ ਵਿਚਾਰੇ ਉਹ ਕਾਬੂ ਆਏ ਸਨ, ਵਿਚਾਰੇ ਉਹਦਾ ਰਗਾਂ ਡੁੱਬੀਆਂ ਸੀ, ਰਾਹ ਸਾਹ ਨਹੀਂ ਹੁੰਦਾ ਤੇ ਉਹਨਾਂ ਦੀ ਇਹ ਵੀ ਹੁਣ ਉਹ ਆਪਣੇ ਉੱਚੇ ਥਾਂ ਹੋ ਸਕੇ, ਖਲੋ ਸਕੇ, ਖਲੋਤੇ ਨੇ ਰਮਾਨ ਆਪਣੇ ਪੱਠਾ ਦੱਥਾ ਜਿਹੜਾ ਵੀ ਹੈਗਾ ਅੰਦਰ ਪਿਆ, ਖੁਰਲੀਆਂ ਭਰੀਆਂ ਪਈਆਂ ਉਹ ਖਾਣ ਡਈਆਂ ਨੇ ਤੇ ਉਹਦੇ ਨਾਲ ਸਾਡੇ ਇਹਨਾਂ ਦੇ ਡੰਗਰਾਂ ਦੀ ਜਾਨ ਬਚ ਗਈ ਆ। ਕਾਫੀ ਡੰਗਰ ਬਚ ਚੁੱਕੇ ਨੇ, ਸਾਰੇ ਪਿਛਲੇ ਬੰਨੇ ਬਚੇ ਨੇ, ਕੁਝ ਵਿਰਲਿਆਂ ਦੀ ਕੋਈ ਥੋੜੇ ਬਹੁਤੇ ਜਿਹਨਾਂ ਦੀ ਮੌਤ ਹੋਈ ਆ, ਬਾਕੀ ਸਾਰੇ ਬਚੇ ਨੇ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਗਊਸ਼ਾਲਾ ਦੀਆਂ ਨੇ, ਕਿੰਨਾ ਮਾੜਾ ਹਾਲ ਹੈ ਇਸ ਟਾਈਮ ਬਾਰਿਸ਼ ਕਰਕੇ, ਕਿਉਂਕਿ ਮਤਲਬ ਲੱਕ ਲੱਕ ਤੱਕ ਪਾਣੀ ਆ ਚੁੱਕਾ ਜੀ। ਗਊਆਂ ਦੇ ਕਹਿੰਦੇ ਨੇ ਲਾਗੋਂ ਦੇ ਪਿੰਡ ਵਾਲੇ ਵੀ ਰੱਸੇ ਵੀ ਪਹਿਲਾਂ ਖੋਲ ਦਿੱਤੇ ਸੀਗੇ ਤਾਂ ਕਿ ਗਾਈਆਂ ਦੀ ਜਾਨ ਬਚ ਸਕੇ। ਕੈਮਰਾ ਪਰਸਨ ਦੇ ਨਾਲ KALANAUR POST NEWS ਦੇਖਦੇ ਰਹੋ। ਧੰਨਵਾਦ ਜੀ।